ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਨੇੜੇ ਦੇ ਪਿੰਡ ਰੋਡੇ ਤੇ ਸਮਾਲਸਰ ਰਹਿ ਜਾਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਹੁਤ ਗਿਣਤੀ ਚ ਬਾਈ ਦੇ ਪਸ਼ੂ ਰੱਖੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਦੁੱਧ ਦਾ ਕੰਮ ਆ ਬਾਈ ਦਾ। ਇਹਨਾਂ ਚੋਂ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਰਪਿੰਦਰ ਸਿੰਘ ਆ, ਪਿੰਡ ਲੰਡੇ,
ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9814461725।
ਠੀਕ ਹੈ ਜੀ। ਇੱਕ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਅੱਜ 12-13 ਦਿਨ ਹੋ ਗਏ।
ਠੀਕ ਆ। ਮਗਰ ਬੱਚਾ ਕੀ ਹੈ ਜੀ?
ਮਗਰ ਮੇਲ ਕਾਫ ਹੈ।
ਮਗਰ ਮੇਲ ਕਾਫਾ ਕੱਟਾ, ਦੇਖ ਸਕਦੇ ਹੋ, ਸੋਹਣਾ ਫੇਸ ਕੁਆਲਿਟੀ ਸੋਹਣੀ ਆ। ਤੀਜੇ ਸੂਏ ਸੂਈ ਵੀ ਆ। ਕਿੰਨਾ ਦੁੱਧ ਤਿਆਰ ਆ ਨੈਟ ਕੰਡੇ ਵਾਲਾ ਇਸ ਵਕਤ ਜੀ?
ਹੁਣ ਜੀ ਇਹਦੇ 11 ਕਿਲੋ ਆ ਦੁੱਧ। ਵਾਲੇ ਨੇ ਖੁਰਾਕ ਪਾਉਣੀ ਸ਼ੁਰੂ ਨਹੀਂ ਕੀਤੀ ਸੀ, ਗਰਮੀ ਕਰਕੇ ਕਾੜੇ ਕੂੜੇ ਦਿੱਤੇ ਨਹੀਂ।
ਠੀਕ ਆ ਜੀ।
ਤੇ ਉਹਦਾ ਕਰਕੇ, ਪਰ ਦੁੱਧ 13-14 ਕਿਲੋ ਦੇ ਦੂਗੀ।
ਪਿਛਲੇ ਸੂਏ ਕਿੰਨਾ ਦਿੱਤਾ ਜੀ?
ਦਿੰਦੀ ਰਹੀ ਹੈ ਜੀ।
ਦਿੰਦੀ ਰਹੀ ਹੈ। ਐਤਕੀ ਯਾਰ ਪਲੱਸ ਹੀ ਦੇਊਗੀ।
ਪਲੱਸ ਹੀ ਦੇਊਗੀ, ਘੱਟ ਨਹੀਂ ਦਿੰਦੀ।
ਠੀਕ ਹੈ ਜੀ, ਤੋਰ ਕੇ ਦਿਖਾ।
ਘਰ ਦੀ ਮੱਝ ਆਪਣੀ, ਤੀਜਾ ਸੂਆ ਕਰੈਕਟ ਆ, ਕੋਈ ਝੂਠ ਨਹੀਂਗਾ।
ਠੀਕ ਹੈ ਜੀ।
ਠੀਕ ਹੈ ਜੀ, ਹਾਂ।
ਬਾਈ ਦੀ ਘਰ ਦੀ ਮੱਝ ਆ।
ਬਾਕੀ ਕੋਈ ਨੁਕਸ ਨਹੀਂ।
ਪਿਛਲੇ ਸੂਏ ਬਾਈ ਕਹਿੰਦਾ 13-14 ਕਿਲੋ ਦੁੱਧ ਦਿੱਤਾਗਾ। ਬਾਈ ਦਾ ਖੁਦ ਚੋਇਆ ਹੋਇਆ, ਦੇਖ ਸਕਦੇ ਹੋ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਤੋਰ ਕੇ ਦਿਖਾ ਦਿਓ ਜੀ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਮੱਝ। ਪਿੱਠ ਪੂੜਾ ਦਿਖਾ ਦਿੰਦਾ ਜੀ ਤੁਹਾਨੂੰ, ਬਹੁਤ ਚੌੜੇ ਪਿੱਠ ਪੁੜ ਦੀ। ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ ਜੀ। ਥਣਾਂ ਦੇ ਸਾਈਜ਼ ਦੇਖ ਸਕਦੇ ਹੋ, ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਢਾਂਚਾ ਬਹੁਤ ਵੱਡਾ ਜੀ ਮੱਝ ਦਾ। ਬਾਕੀ ਬਾਈ ਦੱਸਦਾ ਕਿ ਪਿਛਲੀ ਸੂਏ 13-14 ਕਿਲੋ ਦੁੱਧ ਦਿੱਤਾ ਹੈ, ਯਾਰ 13-14 ਤੋਂ ਪਲੱਸ ਹੀ ਜਾਊਗੀ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂਗਾ, ਵੱਧ ਵੀ ਦੇ ਸਕਦੀ ਆ, ਜਾਊਗੀ। ਦੇਖ ਸਕਦੇ ਹੋ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਚੌੜੇ ਪੱਠ ਪੂੜੇ ਦੀ। ਲਿਆ ਵੀਰ ਵਾਪਸ। ਵੱਡਾ ਢਾਂਚਾ, ਵੱਡਾ ਕੱਦ ਕਾਠ ਦੇਖ ਸਕਦੇ ਹੋ। 13-14 ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਨੂੰ ਢਾਂਚੇ ਦੇ ਹਿਸਾਬ ਨਾਲ। ਫੇਸ ਕੁਆਲਿਟੀ ਸੋਹਣੀ ਆ। ਬਾਕੀ ਬਈ ਸੀਲ ਸਾਊ ਪੂਰੀ ਹੈ ਜੀ?
ਪੂਰੀ ਹੈ ਜੀ, ਇਹ 8 ਮਹੀਨੇ ਤੱਕ ਦੁੱਧ ਦਿੰਦੀ ਬੰਦ ਤੋਂ ਬਾਅਦ 'ਚ। 2 ਕੁ ਮਹੀਨੇ ਪਹਿਲਾਂ ਆਪ ਛੱਡੀ ਦੀ ਹੈ।
ਠੀਕ ਆ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਪਹਿਲਾਂ ਭੱਜ ਜਾਂਦੀ ਜਾਂ ਬੰਦ ਤੋਂ ਬਾਅਦ ਚ।
ਠੀਕ ਆ ਜੀ। ਠੀਕ ਆ। ਬੱਚਾ ਛੱਡ ਕੇ ਦਿਖਾ ਦਿਓ ਜੀ।
ਹਾਂ
ਬੱਚਾ ਤੁਹਾਨੂੰ ਛੱਡ ਕੇ ਦਿਖਾ ਦਿੰਨੇ ਆ। ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਸਾਰਿਆਂ ਚੋਂ ਜੀ?
ਹਾਂਜੀ, ਕੋਈ ਭੂਰ ਛਿੱਟਾ ਕਿਸੇ ਥਾਂ ਚੋਂ ਨਹੀਂ, ਕੋਈ ਗਾਰੰਟੀ ਆਪਣੀ, ਕੋਈ ਚੱਕਰ ਹੀ ਨਹੀਂਗਾ ਵੀ।
ਠੀਕ ਆ। ਪੋਲੇ ਚਵਾਈ ਦੀ ਪੋਲੀ ਆ ਜੀ?
ਪੂਰੀ ਜਮਾ ਓਕੇ, ਗਾਈਆਂ ਵਰਗੀ ਚਵਾਈ ਹੈ।
ਬਾਈ ਕਹਿੰਦਾ ਕੋਈ ਭੂਰ ਛਿੱਟਾ ਨਹੀਂ, ਥਣਾਂ ਦੀ ਆਪਣੀ ਗਾਰੰਟੀ ਆ। ਬੱਚਾ ਤੁਹਾਨੂੰ ਲਾ ਕੇ ਦਿਖਾਦਾ ਜੀ, ਬਾਕੀ ਧਾਰਾਂ ਮਰਾ ਕੇ ਪ੍ਰੋਪਰ ਚੈੱਕ ਕਰਾ ਦਾਂਗੇ ਥਣ। ਸੋਹਣੀ ਫੇਸ ਕੁਆਲਿਟੀ ਆ ਜੀ। ਮੁੱਲ ਕੀ ਕਰਦੇ ਆ ਬਾਈ ਇਹਦਾ?
ਮੁੱਲ ਇਹਦਾ ਜੀ 92,000।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਕਰਾਂਗੇ ਜੀ।
92,000 ਰੁਪਿਆ ਬਾਈ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ, ਬੇਫਿਕਰ ਹੋ ਕੇ ਆ ਜਾਇਓ ਬਾਈ ਕੋਲ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਥਣ ਤੁਹਾਨੂੰ ਪ੍ਰੋਪਰ ਚੈੱਕ ਕਰਵਾਵਾਂਗੇ। ਬੰਦ ਹੋ ਜੀ, ਕਰਵਾ ਦਿਓ ਚੈੱਕ।
ਉਤਰੇ ਹੁੰਦੇ ਨੇ।
ਧਾਰਾਂ ਤੁਸੀਂ ਦੇਖ ਸਕਦੇ ਹੋ ਜੀ। ਕਰਿਓ ਬਾਈ ਸਟਾਰਟ। ਇੱਕ ਨੰਬਰ ਚਵਾਈ, ਪੋਲੀ ਚਵਾਈ, ਕੋਈ ਭੂਰ ਛਿੱਟਾ ਨਹੀਂ। ਚਾਰੇ ਥਣਾਂ ਦੀ ਪ੍ਰੋਪਰ ਬਾਈ ਕਹਿੰਦਾ ਚਵਾਈ ਹੋਊਗੀ, ਕਿਸੇ ਦੁੱਧ 'ਚ ਥਣ 'ਚ ਕੋਈ ਦੁੱਧ ਵੱਧ ਘੱਟ ਨਹੀਂ, ਪ੍ਰੋਪਰ ਦੁੱਧ ਪੂਰਾ ਹੋਊਗਾ। ਬਾਕੀ ਬਾਈ ਨੇ ਬੱਚਾ ਲਾ ਕੇ ਦਿਖਾਈ ਦਿੱਤਾ। ਪੂਰੀ ਸੀਲ ਸਾਊ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ, ਪੂਰੀ ਸੀਲ ਸਾਊ ਆ। ਥਣਾਂ ਦੇ ਸਾਈਜ਼ ਜੀ ਦੇਖ ਸਕਦੇ ਹੋ ਨਿਖੜਵੇਂ, ਚਾਰੇ ਥਣ ਇੱਕੋ ਸਾਈਜ਼ ਦੇ ਸੋਹਣੇ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਬਹੁਤ ਸ਼ਾਨਦਾਰ ਹਵਾਨਾ, ਫੇਸ ਕੁਆਲਿਟੀ ਸੋਹਣੀ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਆ। ਚਵਾਈ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰ ਸਕਦੇ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।